ਵਾਹਿਗੁਰੂ। ਸਤਿਨਾਮ ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਏ, ਕੀਤੇ ਕੈ ਕਹੈ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕਚਨ ਕਚ। ਰਹਾਉ। ਜਾਂ ਕੇ ਰੁਖ ਬਿਰਖ ਆਰਾਉ, ਜੇਹੀ ਧਾਂਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਈ, ਆਪ ਬੀਜ ਆਪੇ ਹੀ ਖਾਈ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਬਿਨ ਨਾਵੈ ਨਾਹੀ ਸਾਬਾਸ।
ਨਾਨਕ ਆਣੇ ਆਵੈ ਰਾਸ, ਬਿਨ ਨਾਵੈ ਨਾਹੀ ਸਾਵਾਸ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਅੱਜ ਵੀ ਸੁਭਾਗਾ ਸਮਾਂ ਆਪਾਂ ਨੂੰ ਪ੍ਰਾਪਤ ਹੋਇਆ ਹੈ। ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਨਾ ਨੰਬਰ 25 ਦੇ ਉੱਪਰ ਹੈ, ਸ਼ਬਦ ਨੰਬਰ 32 ਹੈ। ਆਓ ਸਮਝਣ ਤੋਂ ਪਹਿਲਾਂ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾ ਲਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਜਿੱਥੇ ਹਰ ਇੱਕ ਸ਼ਬਦ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਉੱਥੇ ਇਸ ਸ਼ਬਦ ਦੇ ਵਿੱਚ ਵੀ ਸਾਡਾ ਅਹੰਕਾਰ, ਸਾਡਾ ਮਾਨ, ਜਿਹਦੇ 'ਚ ਅਸੀਂ ਬਹੁਤ ਮੈਂ ਮੈਂ ਕਰਦੇ ਹਾਂ, ਅਹੰਕਾਰ ਨੂੰ ਤੋੜ ਰਹੇ ਨੇ। ਸ਼ਬਦ ਦੀਆਂ ਪੰਕਤੀਆਂ ਨੇ, ਕੀਤਾ ਕਹਾਂ ਕਰੇ ਮਨ ਮਾਨ। ਕਹਿੰਦੇ ਮਨਾ ਤੂੰ ਬੜਾ ਮਾਣ ਕਰਦਾ, ਤੂੰ ਪੈਦਾ ਕੀਤਾ ਹੋਇਆ ਜੀਵ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੈਦਾ ਕੀਤਾ ਹੋਇਆ, ਕੁਦਰਤ ਦਾ ਪੈਦਾ ਕੀਤਾ ਹੋਇਆ, ਪਰ ਤੂੰ ਬੜਾ ਮਾਣ ਕਰਦਾ। ਕੀਤਾ ਕਹਾਂ ਕਰੇ ਮਨ ਮਾਨ, ਇਹਦਾ ਵਿਸਰਾਮ ਕੀਤੇ ਤੇ ਆਏਗਾ। ਮਤਲਬ ਜੋ ਕੁਝ ਇਹ ਕੀਤਾ, ਕੀਤਾ ਪਸਾਓ ਇੱਕੋ ਕਵਾਓ, ਜਪਜੀ ਸਾਹਿਬ ਚ ਆਪਾਂ ਪੜ੍ਹਿਆ ਸੀ। ਇਹ ਸਾਡਾ ਸਰੀਰ ਕੁਦਰਤ ਦੇ ਵਿੱਚ ਪੰਜ ਤੱਤ, ਇੱਕ ਸਰੀਰ ਸਾਡਾ ਨਾਮ ਦੇ, ਫਿਰ ਉਹਦਾ ਵੀ ਅਸੀਂ ਇੱਕ ਨਾਮ ਰੱਖ ਕੇ ਆਪੋ ਆਪਣਾ ਨਾਮ, ਜਿਵੇਂ ਹਰ ਇੱਕ ਦਾ ਆਪਣਾ ਨਾਮ ਹੈ, ਮੇਰਾ ਆਪਣਾ ਨਾਮ ਹੈ Harwinder Singh, ਤੁਹਾਡਾ ਆਪਣਾ ਨਾਮ ਹੈ। ਨਾਮ ਦੇ ਉੱਪਰ ਅਸੀਂ ਬੜਾ ਮਾਣ ਕਰਦੇ ਹਾਂ, ਪਰ ਇਹ ਸਭ ਕੁਝ ਜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਰਚਿਆ, ਕੁਦਰਤ ਦੇ ਵਿੱਚ ਇਹ ਖੇਡ ਬਣਾਈ, ਇਹ ਇੱਕ ਜਗਤ ਦੀ ਰਚਨਾ ਰਚੀ, ਪਾਂਚ ਤੱਤ ਕੋ ਤਨ ਰਚਿਓ, ਜਾਨਹੁ ਚਤਰ ਸੁਜਾਨ, ਜਹ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ ਮਾਨ। ਆਖਰਕਾਰ ਇਹ ਇੱਥੋਂ ਹੀ ਪੈਦਾ ਹੋਇਆ, ਇੱਥੇ ਹੀ ਖਤਮ ਹੋ ਜਾਣਾ। ਕਹਿੰਦੇ ਬੰਦਿਆ ਤੂੰ ਹੰਕਾਰ ਕਿਹੜੀ ਗੱਲ ਦਾ ਕਰ ਰਿਹਾ?
ਕੀਤਾ ਕਹਾਂ ਕਰੇ ਮਨ ਮਾਨ। ਪ੍ਰਭੂ ਦਾ ਪੈਦਾ ਕੀਤਾ ਹੋਇਆ ਜੀਵ ਆਪਣੇ ਮਨ ਦੇ ਵਿੱਚ ਬੜਾ ਮਾਣ ਕਰਦਾ ਹੈ, ਬਹੁਤ ਕਿਸਮ ਦਾ ਮਾਣ ਕਰਦਾ। ਕੋਈ ਮਾਇਆ ਦਾ ਮਾਣ ਕਰਦਾ, ਕੋਈ ਵਿੱਦਿਆ ਦਾ ਮਾਣ ਕਰਦਾ, ਕੋਈ ਆਪਣੇ ਅਹੁਦੇ ਦਾ ਮਾਣ ਕਰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਕਿਹੜੇ ਮਾਣ ਨੇ ਤੇਰੇ? ਦੇਵਨ ਹਾਰੈ ਕੈ ਹੱਥ ਦਾਨ। ਦੁਨੀਆ ਦੇ ਪਦਾਰਥਾਂ ਦੀ ਵੰਡ ਦੇਣ ਵਾਲਾ ਉਹ ਮਾਲਕ, ਉਹ ਦਾਤਾਰ ਪ੍ਰਭੂ ਆਪਣੇ ਹੱਥ ਦੇ ਵਿੱਚ ਇਹ ਤਾਕਤ ਰੱਖਦਾ। ਇਹ ਉਹਨੇ ਬਖਸ਼ਿਸ਼ ਕੀਤਾ ਸਭ ਕੁਝ ਤੈਨੂੰ, ਜੋ ਕੁਝ ਵੀ ਤੈਨੂੰ ਮਿਲਿਆ, ਇਦਾਂ ਕਹਿ ਲਓ ਇਸ ਸੰਸਾਰ ਦੇ ਅੰਦਰ ਜਨਮ ਮਿਲਿਆ, ਸੋਹਣੇ ਰਿਸ਼ਤੇ ਨਾਤੇ ਮਿਲੇ ਨੇ, ਚੰਗਾ ਪਰਿਵਾਰ ਮਿਲਿਆ, ਸੁੰਦਰ ਦੇਹ ਮਿਲੀ ਹੈ, ਕਿੰਨੇ ਨੈਣ ਨਕਸ਼ੇ, ਸਭ ਕੁਝ ਤੇਰਾ ਤੰਦਰੁਸਤੀ ਤੈਨੂੰ ਦਿੱਤੀ ਹੈ ਉਸ ਮਾਲਕ ਨੇ। ਉਹ ਦੇਵਨਹਾਰ ਹੈ। ਦੇਵਨਹਾਰੇ ਕੈ ਹੱਥ ਦਾਨ, ਭਾਵੈ ਦੇ ਨਾ ਦੇਈ ਸੋਏ, ਕੀਤਾ ਕੈ ਕਹਿਆ ਕਿਆ ਹੋਏ। ਕਹਿੰਦੇ ਉਹ ਮਾਲਕ ਦੇ ਹੱਥ ਵਸ ਦੇ ਵਿੱਚ ਹੈ, ਉਸ ਦੀ ਮਰਜ਼ੀ ਹੈ, ਉਸ ਨੇ ਤੈਨੂੰ ਇਹ ਮਾਤਾ ਪਿਤਾ ਦਾ, ਇਦਾਂ ਕਹਿ ਲਓ ਕੁਦਰਤ ਦੇ ਵਿੱਚ ਤੈਨੂੰ ਇਹ ਸੁੰਦਰ ਦੇਹ ਜੀਵਨ ਬਖਸ਼ਿਆ, ਮਨੁੱਖਾ ਜਨਮ, ਜਿਹੜਾ 84 ਲੱਖ ਜੂਨਾਂ ਦਾ ਸਰਦਾਰ ਤੈਨੂੰ ਬਣਾ ਕੇ ਭੇਜਿਆ। ਇਹ ਮੰਗ ਤੈਂ ਮੰਗੀ ਸੀ, ਕੀ ਤੂੰ ਬੋਲਣ ਜਾਣਦਾ ਸੀ? ਇਹ ਕੁਦਰਤ ਨੇ ਖੇਡ ਰਚਾਈ ਹੈ, ਅਸੀਂ ਮਨੁੱਖ ਬਣ ਕੇ ਆਏ ਹਾਂ। ਬਹੁਤ ਵੱਡੀ ਦਾਤ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ੀ ਹੈ, ਸਭ ਤੋਂ ਵੱਡੀ ਦਾਤ ਹੈ ਸਰੀਰਕ ਤੰਦਰੁਸਤੀ ਕਹਿ ਲਈਏ। ਇੱਕ ਛੋਟੀ ਜਿਹੀ ਗਾਥਾ ਮੈਂ ਤੁਹਾਡੇ ਨਾਲ ਸਾਂਝੀ ਕਰਕੇ ਅੱਗੇ ਚੱਲਾਂ, ਕਿਉਂਕਿ ਮਨੁੱਖ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਦਾਤਾਂ ਨੇ, ਮਤਲਬ ਮੰਗ ਹੈ ਹਰੇਕ ਕਿਸਮ ਦੀ ਆਪੋ ਆਪਣੀ, ਪਰ ਸਭ ਤੋਂ ਵੱਡੀ ਆਪੋ ਆਪਣੀ ਸਮਝ ਹੈ। ਛੋਟੀ ਜਿਹੀ ਇੱਕ ਉਦਾਹਰਨ ਮੈਂ ਤੁਹਾਡੇ ਅੱਗੇ ਰੱਖਦਾ। ਇੱਕ ਨੌਜਵਾਨ, ਉਹਦੀ ਇੱਛਾ ਵੀ ਮੇਰੇ ਕੋਲ ਵਧੀਆ ਸੋਹਣੀ ਗੱਡੀ ਹੋਵੇ, ਤਕੜੀ ਕਾਰ ਹੋਵੇ ਸੋਹਣੀ। ਥਾਂ ਥਾਂ ਤੇ ਉਹ ਫਿਰਦਾ, ਕਿਤੇ ਕਿਸੇ ਬਾਬੇ ਕੋਲੇ ਜਾਂਦਾ, ਕਿਤੇ ਕਿਸੇ ਬਾਬੇ ਕੋਲੇ ਜਾਂਦਾ। ਇੱਕ ਦਿਨ ਇੱਕ ਬਾਬੇ ਕੋਲ ਗਿਆ, ਉਹ ਕਹਿੰਦਾ ਤੂੰ ਜਪਜੀ ਸਾਹਿਬ ਦਾ ਪਾਠ ਕਰਿਆ ਕਰ, 40 ਦਿਨ ਪਾਠ ਕਰੀਂ, ਤੈਨੂੰ ਗੱਡੀ ਮਿਲ ਜਾਏਗੀ। ਬੜਾ ਮਨ ਦੇ ਵਿੱਚ ਚਾਅ ਪੈਦਾ ਹੈ ਪਹਿਲਾਂ ਹੀ, ਕਿਉਂਕਿ ਮਨ ਦੇ ਅੰਦਰ ਇੱਕ ਮੰਗ ਹੈ, ਜਿਹਦੇ ਅੰਦਰ ਮੰਗ ਹੈ ਨਾ, ਉਹ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ ਵੀ ਮੈਂ ਆਹ ਚੀਜ਼ ਨੂੰ ਪਾਉਣਾ। ਇਹ ਤੇ ਫਿਰ ਵੀ ਚੰਗਾ ਕੰਮ ਹੈ।
ਘਰ ਜਾ ਕੇ ਟਾਈਮ ਨਾਲ ਸੁੱਤਾ। ਸੁਬਾਹ ਜਿਹਨੂੰ ਅਸੀਂ ਅੰਮ੍ਰਿਤ ਵੇਲਾ ਆਖਦੇ ਹਾਂ, 4 ਵਜੇ ਉੱਠਿਆ, ਇਸ਼ਨਾਨ ਪਾਣ ਕੀਤਾ, ਗੁਰਦੁਆਰਾ ਸਾਹਿਬ ਚਲਾ ਗਿਆ। ਜਾ ਕੇ ਗੁਟਕਾ ਸਾਹਿਬ ਚੁੱਕਿਆ, ਜਪਜੀ ਸਾਹਿਬ ਦਾ ਪਾਠ ਬੜੇ ਪਿਆਰ ਨਾਲ ਕੀਤਾ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਸੰਗਤ ਦੇ ਵਿੱਚ ਵੀ ਬਹੁਤ ਆਪਸ ਵਿੱਚ ਪਿਆਰ ਬਣਨਾ ਸ਼ੁਰੂ ਹੋ ਗਿਆ, ਕਿਉਂਕਿ ਜਿਹੋ ਜਿਹਾ ਨਾਲ ਅਸੀਂ ਮਿਲਦੇ ਹਾਂ ਸਾਡੀ ਦੋਸਤੀ ਬਣਦੀ ਹੈ, ਮਿੱਤਰਤਾ ਬਣਦੀ ਹੈ। ਔਰ ਇਹ ਪੂਰਾ 40 ਦਿਨ ਪਾਠ ਕਰਦਾ ਰਿਹਾ। 41ਵੇਂ ਦਿਨ ਇਹਦੇ ਮਨ ਚ ਆਇਆ ਵੀ ਕਾਰ ਗੱਡੀ ਤੇ ਮਿਲੀ ਨਹੀਂ। ਇਹਦੀ ਸਰਧਾ ਥੋੜੀ ਜਿਹੀ ਇਦਾਂ ਕਹਿ ਲਓ ਵੀ ਇਹਦਾ ਵਿਸ਼ਵਾਸ, ਪਹਿਲੀ ਗੱਲ ਤੇ ਮੈਂ ਕਹਾਂ ਵੀ ਬਾਣੀ ਕਦੋਂ ਵੀ ਪੜ੍ਹਨੀ ਹੈ ਭਾਈ, ਇਦਾਂ ਬਾਣੀ ਨਹੀਂ ਹੈ ਵੀ ਆਹ ਮਿਲ ਜਾਏਗਾ, ਪੜ੍ਹ ਕੇ ਆਹ ਮਿਲ ਜਾਏਗਾ। ਇਹ ਤੇ ਸਤਿਗੁਰੂ ਜੀ ਸਾਰੀਆਂ ਇੱਛਾਵਾਂ ਖਤਮ ਹੀ ਕਰਦੇ ਨੇ ਬੰਦੇ ਦੀਆਂ। ਖੈਰ, ਜੋ ਮੈਂ ਗੱਲ ਕਰ ਰਿਹਾ, ਮਤਲਬ ਉਹਦੀ ਮੰਗ ਉਹ ਪੂਰੀ ਨਹੀਂ ਹੋਈ, ਹੁਣ ਉਹਦਾ ਵਿਸ਼ਵਾਸ ਟੁੱਟਣਾ ਸ਼ੁਰੂ ਹੋ ਗਿਆ। ਇਹ ਖਾਸ ਕਰਕੇ ਸਾਡੇ ਨਾਲ ਇਦਾਂ ਹੀ ਵਾਪਰਦਾ, ਸਾਨੂੰ ਵੱਖੋ ਵੱਖਰੇ ਧਰਮਾਂ 'ਚ ਇਦਾਂ ਹੀ ਲਾਇਆ ਜਾਂਦਾ, ਜਦ ਕਿ ਇਹ ਸੱਚਾਈ ਨਹੀਂ ਹੈ। ਜੋ ਕੁਝ ਤੁਹਾਨੂੰ ਪ੍ਰਾਪਤ ਹੋਣਾ ਹੈ ਕੁਦਰਤ ਦੇ ਜਾਂ ਤੁਹਾਡੀ ਮਿਹਨਤ ਦੇ ਨਾਲ ਮਿਲਣਾ, ਪਰ ਬਾਣੀ ਪੜ੍ਹਨੀ ਹੈ ਅਸੀਂ ਮਨ ਨੂੰ ਗਿਆਨ ਸਮਝਣ ਦੇ ਲਈ। ਸਭ ਤੋਂ ਵੱਡੀ ਗੱਲ ਹੈ ਵੀ ਬਾਣੀ ਨੂੰ ਪੜ੍ਹ ਕੇ ਸਾਡੇ ਮਨ ਨੂੰ ਤਸੱਲੀ ਹੁੰਦੀ ਹੈ, ਸ਼ਾਂਤੀ ਮਿਲਦੀ ਹੈ, ਜੋ ਕਿਤੋਂ ਵੀ ਤੁਹਾਨੂੰ ਪ੍ਰਾਪਤ ਨਹੀਂ ਹੋ ਸਕਦੀ, ਕਿਸੇ ਵੀ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ। ਤੁਸੀਂ ਹੋਰ ਬਹੁਤ ਕੁਝ ਕਰ ਸਕਦੇ ਹੋ, ਪਰ ਮਨ ਦੀ ਸ਼ਾਂਤੀ, ਉਹ ਉੱਚੀ ਅਵਸਥਾ ਆ ਬਾਣੀ ਨੂੰ ਪੜ੍ਹ ਕੇ ਸਮਝ ਕੇ ਪ੍ਰਾਪਤ ਹੁੰਦੀ ਹੈ। ਇਸੇ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਸਾਡਾ ਸੀਸ ਝੁਕਦਾ ਹੈ। ਔਰ ਜਦੋਂ ਉਹ ਮੰਗ ਪੂਰੀ ਨਹੀਂ ਹੋਈ, ਪਾਠ ਕਰਨਾ ਛੱਡਤਾ। ਗੁਰਦੁਆਰਾ ਸਾਹਿਬ ਤੇ ਇੱਕ ਦੋ ਦਿਨ ਹੋਰ ਆਇਆ। ਇੱਕ ਦਿਨ ਕੀ ਵੇਖਦਾ ਹੈ, ਇੱਕ ਬੜੀ ਮਹਿੰਗੀ ਗੱਡੀ ਦੇ ਵਿੱਚ ਗੁਰਮੁਖ ਪਿਆਰਾ ਉਤਰਦਾ, ਨਮਸਕਾਰ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਰਿਹਾ ਹੈ। ਜਦੋਂ ਤਾਕੀ ਖੋਲ੍ਹਦੇ ਹੈ, ਦੋ ਉਹਦੇ ਨਾਲ ਹੋਰ ਸਾਥੀ ਨੇ, ਉਹਨੂੰ ਫੜ ਕੇ ਗੱਡੀ ਚੋਂ ਉਤਾਰ ਰਹੇ ਨੇ। ਇਹ ਵੇਖਦਾ, ਗੱਡੀ ਵੱਲ ਵੇਖਦਾ, ਇਹਦੇ ਮਨ ਦਾ ਸੁਪਨਾ ਉਸੇ ਗੱਡੀ ਦਾ, ਆਪਾਂ ਕਹਿ ਲਓ, ਸਮਝ ਲਓ। ਔਰ ਇਹਦੀ ਭਾਵਨਾ ਉਹਨਾਂ ਨੂੰ ਵੀ ਪਤਾ ਲੱਗਦੀ ਵੀ ਬੜਾ ਇਹ ਗੰਭੀਰਤਾ ਜੀ ਨਾਲ ਵੇਖ ਰਿਹਾ ਹੈ। ਉਹ ਪੁੱਛਦੇ ਨੇ ਵੀ ਕੀ ਗੱਲ ਕਾਕਾ, ਬੜੀ ਰੂਹ ਲਾ ਕੇ ਗੱਡੀ ਵੱਲ ਤੱਕ ਰਿਹਾ? ਉਹ ਕਹਿਣ ਲੱਗਿਆ, ਮੇਰੇ ਮਨ ਦਾ ਚਾਅ ਸੀ, ਮੇਰਾ ਸੁਪਨਾ ਸੀ ਇਹ ਵੀ ਮੈਨੂੰ ਇਦਾਂ ਦੀ ਗੱਡੀ ਚਾਹੀਦੀ ਹੈ। ਉਹ ਜਿਹੜੇ ਉਤਰ ਰਿਹਾ ਗੱਡੀ ਦੇ ਵਿੱਚੋਂ, ਉਹਨੇ ਇਸ਼ਾਰਾ ਦੇ ਕੇ ਉਹਨੂੰ ਕੋਲ ਬੁਲਾਇਆ।
ਕਹਿੰਦਾ, ਪੁੱਤਰ ਤੰਦਰੁਸਤੀ ਹੈ, ਠੀਕ ਠਾਕ? ਕਹਿੰਦਾ, ਸਭ ਕੁਝ ਠੀਕ ਠਾਕ ਹੈ ਜੀ। ਉਹ ਕਹਿਣ ਲੱਗਿਆ, ਇਹ ਗੱਡੀ ਮੇਰੀ ਹੈ, ਇਹ ਇਕੱਲੀ ਨਹੀਂ, ਇਹਦੇ ਨਾਲ ਦੀਆਂ ਚਾਰ ਗੱਡੀਆਂ ਮੇਰੇ ਮਹਲ ਦੇ ਵਿੱਚ ਹੋਰ ਖੜੀਆਂ ਨੇ, ਮੇਰੀ ਕੋਠੀ ਦੇ ਵਿੱਚ ਖੜੀਆਂ ਨੇ, ਸੈਂਕੜੇ ਕਿੱਲੇ ਵਾਹਨ ਹੈ ਮੇਰੇ ਕੋਲ, ਬਹੁਤ ਮੇਰੀਆਂ ਫੈਕਟਰੀਆਂ ਨੇ, ਪੈਸੇ ਦਾ ਕੋਈ ਪਤਾ ਹੀ ਨਹੀਂ ਕਿੰਨਾ ਹੈ। ਪਰ ਮੇਰਾ ਆ ਅੱਧਾ ਸਰੀਰ ਇੱਕ ਪਾਸਿਓਂ ਰੁਕ ਗਿਆ ਅਧਰੰਗ ਦੇ ਕਾਰਨ। ਹੁਣ ਮੈਨੂੰ ਇਹ ਗੱਡੀਆਂ, ਇਹ ਪਦਾਰਥ ਕੁਝ ਵੀ ਠੀਕ ਨਹੀਂ ਲੱਗਦਾ, ਬਸ ਮੈਂ ਤੰਦਰੁਸਤੀ ਮੰਗਣ ਗੁਰੂ ਦੇ ਦਰ ਤੇ ਆਉਣਾ। ਜੇ ਤੈਨੂੰ ਗੱਡੀ ਦੀ ਲੋੜ ਹੈ, ਤੂੰ ਗੱਡੀ ਰੱਖ ਸਕਦਾ, ਪਰ ਮੈਂ ਤੰਦਰੁਸਤੀ ਚਾਹੁੰਦਾ, ਤੇਰੇ ਕੋਲ ਤੰਦਰੁਸਤੀ ਹੈ, ਇਹ ਸਭ ਤੋਂ ਵੱਡੀ ਦੇਣ ਆ। ਹੁਣ ਉਹ ਨੌਜਵਾਨ ਦੀਆਂ ਕੁਝ ਕੁ ਅੱਖਾਂ ਖੁੱਲੀਆਂ। ਜਿਵੇਂ ਆਪਾਂ ਵੇਖ ਰਹੇ ਹਾਂ ਨਾ, ਇੱਥੇ ਸਾਡੀ ਮੰਗ ਹੈ ਆਪੋ ਆਪਣੀ, ਪਰ ਕਿੱਡਾ ਇਹ ਸਰੀਰ ਦੀ ਇੱਕ ਇੱਕ ਜਿਹੜੀ ਆਪਾਂ ਕਹਿ ਲਈਏ ਵੀ ਜਿਹੜਾ ਇਸ ਸਰੀਰ ਦੇ ਅੰਦਰ ਪਾਰਟ ਹੈ, ਇਹ ਸਾਰੇ ਸਰੀਰ ਦੇ ਅੰਦਰ ਇੱਕ ਇੱਕ ਐਟਮ ਕਹਿ ਲਓ ਵੀ ਇੱਕ ਅੱਖ ਜੇ ਮੁੱਲ ਖਰੀਦਣੀ ਹੈ ਕਿੰਨੀ ਕੀਮਤ ਹੈ, ਇੱਕ ਕਿਡਨੀ, ਕੋਈ ਵੀ ਸਰੀਰ ਦਾ ਪਾਰਟ ਖਰਾਬ ਹੋ ਗਿਆ ਜਾਂ ਇਦਾਂ ਕਹਿ ਲਓ ਸਾਡੀ ਤੰਦਰੁਸਤੀ ਹੈ, ਤਾਂ ਇਦਾਂ ਸਾਰੀਆਂ ਦਾਤਾਂ ਸਾਡੇ ਕੋਲ ਨੇ, ਅੱਗੇ ਅਸੀਂ ਆਪ ਮਿਹਨਤ ਕਰੀਏ, ਉਦਮ ਕਰੀਏ। ਹੁਣ ਉਹ ਨੌਜਵਾਨ ਨੂੰ ਕੁਝ ਕੁ ਸਮਝ ਆਈ, ਉਹਦੇ ਮਨ 'ਚ ਇਹ ਸਮਝ ਵਸੀ। ਹੁਣ ਸਤਿਗੁਰੂ ਜੀ ਅੱਜ ਦੇ ਸ਼ਬਦ ਦੇ ਵਿੱਚ ਵੀ ਸਾਨੂੰ ਇਹ ਸਮਝਾ ਰਹੇ ਨੇ, ਕਹਿੰਦੇ ਭਲਿਆ ਤੂੰ ਨਿਰਾਜ ਕਿਹੜੇ ਗੱਲੋਂ ਹੁੰਨਾ, ਜੋ ਤੇਰੇ ਬਣਦਾ ਭਾਵ ਜੋ ਮਾਲਕ ਨੇ ਤੈਨੂੰ ਦਿੱਤਾ ਤੂੰ ਉਹਦੇ 'ਚ ਸੰਤੁਸ਼ਟ ਰਹਿ, ਉਹਦੇ 'ਚ ਖੁਸ਼ ਰਹਿ, ਐਵੇਂ ਨਾ ਨਾਰਾਜ਼ ਹੋ। ਉਸ ਮਾਲਕ ਦੇ ਹੱਥ ਦੇ ਵਿੱਚ ਦਾਤ ਹੈ, ਸਭ ਨੂੰ ਉਹ ਦਾਤਾਂ ਦੇਣ ਵਾਲਾ, ਤੇਰੇ ਤੇ ਵੀ ਬਖਸ਼ਿਸ਼ ਕਰੇਗਾ। ਮਿਹਨਤ ਕਰ, ਉਦਮ ਕਰ, ਗੁਰੂ ਦੇ ਦਰ ਤੇ ਫਰਿਆਦ ਕਰ। ਇਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਦੇਵਨ ਹਾਰੈ ਕੈ ਹੱਥ ਦਾਨ, ਭਾਵੈ ਦੇ ਨਾ ਦੇਈ ਸੋਏ। ਕਹਿੰਦੇ ਇਹ ਉਸ ਦੀ ਮਰਜ਼ੀ ਹੈ, ਧਨ ਪਦਾਰਥ ਦੇਵੇ ਜਾਂ ਨਾ ਦੇਵੇ। ਆ ਤੰਦਰੁਸਤੀ ਕਹਿ ਲਈਏ ਉਹ ਮਾਲਕ ਨੇ ਬਖਸ਼ੀ ਹੈ ਭਾਈ, ਸਭ ਤੋਂ ਵੱਡੀ ਦਾਤ ਹੈ ਸਾਡੇ ਲਈ। ਆ ਆਕਸੀਜਨ ਸਾਨੂੰ ਬਖਸ਼ੀ ਹੈ, ਸਵਾਸ ਆ ਰਹੇ ਨੇ, ਸਾਡਾ ਸਰੀਰ ਚੱਲ ਰਿਹਾ, ਸਭ ਤੋਂ ਵੱਡੀ ਦਾਤ ਹੈ ਜਿਹੜੀ ਬਾਹਰੋਂ ਕਿਤੋਂ ਮਿਲ ਹੀ ਨਹੀਂ ਸਕਦੀ। ਇਹ ਦਾਤਾਂ ਨੇ ਉਸ ਮਾਲਕ ਦੀਆਂ। ਅਸੀਂ ਤੇ ਛੋਟੀਆਂ ਛੋਟੀਆਂ ਦਾਤਾਂ ਦੇ ਵਿੱਚ ਦਾਤ ਪਿਆਰੀ ਬਿਸਰਿਆ ਦਾਤਾਰਾ, ਭਾਵੈ ਦੇ ਨਾ ਦੇਈ ਸੋਈ, ਕੀਤਾ ਕੈ ਕਹਿਆ ਕਿਆ ਹੋਈ। ਕਹਿੰਦੇ ਪੈਦਾ ਕੀਤੇ ਹੋਏ ਜੀਵ ਦੇ ਆਖਿਆਂ ਕੁਝ ਨਹੀਂ ਬਣ ਸਕਦਾ, ਕਿਉਂਕਿ ਉਹ ਮਾਲਕ ਨੇ ਹੀ ਸਾਨੂੰ ਸਾਰਿਆਂ ਨੂੰ ਪੈਦਾ ਕੀਤਾ ਹੋਇਆ। ਉਹ ਮਾਲਕ ਸਾਡੀ ਦੇਖ ਰੇਖ ਬਿਨ ਬੋਲਿਆਂ ਸਭ ਕਿਸ ਜਾਣਦਾ, ਕਿਸ ਆਗੈ ਕੀਤਾ ਅਰਦਾਸ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਥਾਵਾਂ ਤੇ ਸਾਨੂੰ ਸਮਝਾਇਆ ਵੀ ਬੰਦਿਆ ਐਵੇਂ ਨਾ ਆਪਣਾ ਹੁਕਮ ਥੋਪਣ ਦੀ ਗੱਲ ਕਰਿਆ ਕਰ।
ਗੁਰੂ ਜੀ ਦੀ ਕਿਰਪਾ ਬਖਸ਼ਿਸ਼ ਰਵੇ। ਅੱਗੇ ਰਹਾਉ ਵਾਲਾ ਬੰਦ ਹੈ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚ ਨਿਕੱਚ ਰਹਾਉ। ਸੱਚ ਉਹ ਮਾਲਕ ਸਦਾ ਥਿਰ ਰਹਿਣ ਵਾਲਾ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਸਦਾ ਥਿਰ ਰਹਿਣ ਵਾਲਾ ਹੈ, ਆਪੇ ਸੱਚ ਭਾਵੈ ਤਿਸ ਸੱਚ। ਤਿਸ ਦਾ ਮਤਲਬ ਵੀ ਉਸ ਨੂੰ, ਪਰਮਾਤਮਾ ਨੂੰ ਸਦਾ ਥਿਰ ਰਹਿਣ ਵਾਲਾ ਸੱਚ ਹੀ ਚੰਗਾ ਲੱਗਦਾ। ਇਦਾਂ ਕਹਿ ਲਓ ਵੀ ਉਹਨੂੰ ਸੱਚ ਹੀ ਪਸੰਦ ਹੈ, ਝੂਠ ਨੂੰ ਉਹ ਪਸੰਦ ਨਹੀਂ ਕਰਦਾ। ਆਪਣੀ ਜ਼ਿੰਦਗੀ ਚੋਂ, ਆਪਣੇ ਮਨ ਚੋਂ ਝੂਠ ਨੂੰ, ਕੂੜ ਨੂੰ, ਇਸ ਅਗਿਆਨਤਾ ਨੂੰ, ਇਸ ਹਨੇਰੇ ਨੂੰ ਕੱਢ ਦਈਏ। ਗੁਰੂ ਪਾਤਸ਼ਾਹ ਜੀ ਸੱਚ ਨੂੰ ਪਸੰਦ ਕਰਦੇ ਨੇ, ਸੱਚ ਦੇ ਨਾਲ ਜੁੜੀਏ। ਆਪੇ ਸੱਚ ਭਾਵੈ ਤਿਸ ਸੱਚ, ਇਹ ਬਾਬਾ ਨਾਨਕ ਜੀ ਕਹਿ ਰਹੇ ਨੇ, ਕਹਿੰਦੇ ਉਹ ਆਪ ਸੱਚਾ ਹੈ ਔਰ ਉਹਨੂੰ ਸੱਚਾ ਹੀ ਚੰਗਾ ਲੱਗਦਾ। ਅੰਧਾ ਕੱਚਾ ਕੱਚ ਨਿਕੱਚ। ਅੰਧਾ ਦਾ ਮਤਲਬ ਗਿਆਨ ਤੋਂ ਹੀਣਾ। ਅੰਧਾ ਇਹ ਨਹੀਂ ਹੈ ਵੀ ਜਿਹੜਾ ਅੱਖਾਂ ਕਰਕੇ ਅੰਨ੍ਹਾ ਹੈ, ਇਹਨੂੰ ਗੁਰਬਾਣੀ ਨੇ ਅੰਨ੍ਹਾ ਨਹੀਂ ਮੰਨਿਆ। ਅਸੀਂ ਤੇ ਅੰਨ੍ਹਾ ਮੰਨਦੇ ਹਾਂ ਵੀ ਜਿਹਦੇ ਅੱਖਾਂ ਕੰਮ ਨਹੀਂ ਕਰਦੀਆਂ, ਜਿਹਨੂੰ ਦਿਸਦਾ ਨਹੀਂ। ਪਰ ਸਤਿਗੁਰੂ ਜੀ ਕਹਿੰਦੇ ਅੰਧੇ ਇਹ ਨਾ ਆਖੀਐ ਜਿਨ ਮੁਖ ਲੋਇਨ ਨਾਹਿ। ਜਿਨ੍ਹਾਂ ਦੇ ਮੁਖ ਤੇ ਅੱਖਾਂ ਨਹੀਂ ਹੈਗੀਆਂ ਉਹਨਾਂ ਨੂੰ ਅੰਨ੍ਹੇ ਨਾ ਆਖੋ। ਅੰਧੇ ਉਹ ਨੇ ਜਿਹੜੇ ਮਨ ਕਰਕੇ ਅੰਨ੍ਹੇ ਨੇ। ਹੁਣ ਅੱਖਾਂ ਕਰਕੇ ਤੇ ਅਸੀਂ ਸਾਰੇ ਵੇਖ ਲੈਂਦੇ ਆ, ਪਰ ਸੁਰਤ ਮਨ ਕਿਸੇ ਨਾ ਕਿਸੇ ਦਾ ਜਾਗਦਾ। ਜਾਗ ਲਿਓ ਰੇ ਮਨਾ ਜਾਗ ਰਹੋ। ਮਨ ਨੂੰ ਜਗਾਉਣ ਦੀ ਗੱਲ ਗੁਰੂ ਪਾਤਸ਼ਾਹ ਨੇ ਕੀਤੀ, ਮਨ ਨੂੰ ਸੁਚੇਤ ਕਰਨ ਦੀ ਗੱਲ। ਇੱਥੇ ਵੀ ਗੁਰੂ ਪਾਤਸ਼ਾਹ ਜੀ ਕਹਿੰਦੇ ਬੰਦਾ ਗਿਆਨ ਤੋਂ ਹੀਣਾ ਅੰਧਾ ਹੋਇਆ। ਅੰਧਾ ਬੰਦਾ ਫਿਰ ਕੱਚ ਦੇ ਵਿੱਚ ਹੈ, ਹੋਸੇਪਣ ਦੇ ਵਿੱਚ ਹੈ। ਕੱਚ ਕੀ ਹੈ? ਹੋਸੀਆਂ ਗੱਲਾਂ। ਅੰਧਾ ਕੱਚਾ ਕੱਚ ਨਿਕੱਚ, ਨਿਕੱਚ ਬਿਲਕੁਲ ਹੀਣਾ। ਇੱਕ ਤੇ ਹੁੰਦਾ ਵੀ ਚਲੋ ਗੱਲ 'ਚ ਕੁਝ ਨਾ ਕੁਝ ਸਚਾਈ ਹੈ, ਪਰ ਇੱਕ ਬਿਲਕੁਲ ਹੀ ਕੋਰਾ ਝੂਠ ਹੈ। ਕੱਚ ਨਿਕੱਚ, ਨਿਕੱਚ ਦਾ ਮਤਲਬ ਵੀ ਬਿਲਕੁਲ ਕੋਰਾ ਹੋਸਾ। ਕਿਉਂਕਿ ਗਿਆਨ ਤੋਂ ਹੀਣਾ ਮਨੁੱਖ ਸੱਚਮੁੱਚ ਅਗਿਆਨਤਾ ਦੇ ਵਿੱਚ ਉਲਝਿਆ ਹੋਇਆ, ਇੰਨਾ ਹੋਸਾ ਹੋ ਚੁੱਕਿਆ ਹੈ, ਸੱਚ ਤੋਂ ਬਹੁਤ ਦੂਰ ਜਾ ਚੁੱਕਿਆ, ਹਨੇਰੇ ਦੇ ਵਿੱਚ ਠੋਕਰਾਂ ਖਾਂਦਾ ਫਿਰਦਾ, ਦਿਸਦਾ ਨਹੀਂ ਹੈ ਕੁਝ। ਜਿਵੇਂ ਅੰਨ੍ਹਾ ਮਨੁੱਖ ਜਿਹੜਾ ਅੱਖਾਂ ਤੋਂ ਅੰਨ੍ਹਾ, ਉਹਦੇ ਅੱਗੇ ਤੁਸੀਂ ਜਿੰਨਾ ਮਰਜ਼ੀ ਚਾਨਣ ਕਰ ਦਿਓ, ਬੱਲਬ ਲਾ ਦਿਓ, ਬੈਟਰੀ ਲਾ ਦਿਓ, ਬਹੁਤ ਵੱਡੀਆਂ ਵੱਡੀਆਂ ਲਾਈਟਾਂ ਲਾ ਦਿਓ, ਭਾਵੇਂ ਸੂਰਜ ਚੜ੍ਹ ਜਾਏ। ਆਸਾ ਦੀ ਵਾਰ 'ਚ ਵੀ ਆਪਾਂ ਪੜ੍ਹਦੇ ਹਾਂ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਆ ਇਸ ਕਰਕੇ ਆਉਣੇ ਆ ਗੁਰੂ ਦੇ ਕੋਲੇ। ਇਹ ਹੈ ਗਿਆਨ ਗੁਰੂ, ਇਹ ਹੈ ਸ਼ਬਦ ਗੁਰੂ, ਜਿਹੜਾ ਸਾਡੇ ਮਨ ਦੀ ਅੱਖ ਨੂੰ ਖੋਲ੍ਹਦਾ। ਬਾਹਰੀ ਚਾਨਣ ਤੇ ਅਸੀਂ ਬਹੁਤ ਕਰ ਲਿਆ ਭਾਈ, ਇੱਕ ਸੂਰਜ ਦੀ ਗੱਲ ਨਹੀਂ, ਬਾਬਾ ਨਾਨਕ ਜੀ ਕਹਿ ਰਹੇ ਨੇ ਸੂਰਜ ਚੜ੍ਹੇ ਹਜ਼ਾਰ, ਇੱਕ ਸੂਰਜ ਚੜ੍ਹਦਾ ਸਾਰੇ ਸੰਸਾਰ ਤੇ ਰੌਸ਼ਨੀ ਫੈਲਾ ਦਿੰਦਾ, ਹਨੇਰੇ ਨੂੰ ਭਜਾ ਦਿੰਦਾ, ਰਾਤ ਨੂੰ ਦਿਨ ਦੇ ਵਿੱਚ ਬਦਲ ਦਿੰਦਾ। ਅਸੀਂ ਦਿਨ ਕਹਿਣਾ ਸ਼ੁਰੂ ਕਰ ਦਿੰਦੇ ਆ, ਵਕਤ, ਘੰਟੇ, ਸਮਾਂ ਉਦਾਂ ਹੀ ਚੱਲ ਰਿਹਾ, ਪਰ ਅਸੀਂ ਕਹਿੰਦੇ ਆ ਦਿਨ ਚੜ੍ਹ ਗਿਆ, ਰਾਤ ਖਤਮ ਹੋ ਜਾਂਦੀ ਹੈ। ਐਸੇ ਤਰ੍ਹਾਂ ਸਾਡੇ ਮਨ ਦੀ ਰਾਤ ਹੈ ਜਿਹੜੀ, ਹਨੇਰਾ ਜਿਹੜਾ, ਜਦੋਂ ਗੁਰੂ ਦਾ ਗਿਆਨ ਸਾਡੇ ਮਨ 'ਚ ਚਲਾ ਗਿਆ, ਸਾਡੇ ਮਨ 'ਚ ਦਿਨ ਚੜ੍ਹ ਜਾਣਾ, ਚਾਨਣ ਹੋ ਜਾਣਾ। ਉਹ ਚਾਨਣ ਗੁਰੂ ਗਿਆਨ ਆ ਸ਼ਬਦਾਂ ਨੇ ਕਰਨਾ। ਇਹ ਮਨ ਦਾ ਅੰਧਾਪਣ ਇਹਨਾਂ ਨੇ ਦੂਰ ਕਰਨਾ। ਅੰਧਾ ਕੱਚਾ ਕੱਚ ਨਿਕੱਚ ਰਹਾਉ। ਕਹਿੰਦੇ ਬਿਲਕੁਲ ਹੋਸ਼ ਦੇ ਵਿੱਚ, ਹੋਸ਼ੇਪਣ ਦੇ ਵਿੱਚ ਟਿਕਿਆ ਹੋਇਆ ਹੈ। ਔਰ ਪ੍ਰਭੂ ਪਰਮਾਤਮਾ ਨੂੰ ਹੋਸਾਪਣ ਪਸੰਦ ਨਹੀਂ, ਉਹਨੂੰ ਹੋਸਾਪਣ ਪਸੰਦ ਨਹੀਂ, ਉਹਨੂੰ ਝੂਠਾ ਪਸੰਦ ਨਹੀਂ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚ ਨਿਕੱਚ ਰਹਾਉ। ਅੱਗੇ ਅਗਲੀਆਂ ਪੰਕਤੀਆਂ ਨੇ, ਜਾਂ ਕੇ ਰੁੱਖ ਬਿਰਖ ਆਰਾਉ, ਜੇਹੀ ਧਾਂਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਏ, ਆਪ ਬੀਜ ਆਪੇ ਹੀ ਖਾਏ। ਜਾਂ ਕੇ ਰੁੱਖ ਬਿਰਖ ਆਰਾਉ। ਆਰਾਉ ਦਾ ਮਤਲਬ ਹੈ ਜੀ ਆਰਾਸਤਗੀ, ਮਤਲਬ ਸਜਾਵਟ ਕਹਿ ਲਓ, ਸੋਹਣਾਪਣ ਕਹਿ ਲਓ। ਹੁਣ ਧਰਤੀ ਦੇ ਉੱਪਰ ਕਿੰਨੇ ਤਰ੍ਹਾਂ ਦੇ ਰੁੱਖ ਨੇ ਜਿਹੜੇ ਸਾਨੂੰ ਵੀ ਸੋਹਣੇ ਲੱਗਦੇ ਨੇ। ਕੁਦਰਤ ਦੇ ਵਿੱਚ ਕਿੰਨੇ ਫੁੱਲ ਫਲ, ਕੋਈ ਬਗੀਚੀ ਕਿਸੇ ਨੇ ਲਾਈ ਹੈ, ਪਾਰਕ ਦੇ ਵਿੱਚ ਕਿਤੇ ਫੁੱਲ ਬੀਜੇ ਨੇ, ਵੇਖਣ ਨੂੰ ਮਨ ਖੁਸ਼ ਹੁੰਦਾ। ਕਿੰਨੇ ਵੱਖੋ ਵੱਖਰੇ ਰੰਗ ਨੇ, ਵੱਖੋ ਵੱਖਰਾ ਉਹਨਾਂ ਦਾ ਆਕਾਰ ਹੈ, ਕੋਈ ਛੋਟਾ ਕੋਈ ਵੱਡਾ ਹੈ। ਐਸੇ ਤਰ੍ਹਾਂ ਸਤਿਗੁਰੂ ਕਹਿੰਦੇ ਜਾਂ ਕੇ ਰੁੱਖ ਬਿਰਖ ਆਰਾਉ, ਜਿਸ ਪਰਮਾਤਮਾ ਨੇ ਇਹ ਪੈਦਾ ਕੀਤੇ ਹੋਏ ਹਨ ਇਹ ਰੁੱਖ ਬਿਰਖ, ਔਰ ਉਹੀ ਇਹਨਾਂ ਨੂੰ ਸਜਾਵਟ ਦਿੰਦਾ।
ਬੀਜ ਵੀ ਕੁਦਰਤ ਦੇ ਵਿੱਚ ਹੈ ਔਰ ਬੀਜ ਜਦੋਂ ਧਰਤੀ 'ਚ ਪਾਇਆ ਜਾਂਦਾ ਹੈ, ਕੁਦਰਤ ਕੰਮ ਕਰਦੀ ਹੈ, ਇੱਕ ਨਿਯਮ ਕੰਮ ਕਰਦਾ, ਇੱਕ ਉਹਦਾ ਹੁਕਮ ਕੰਮ ਕਰਦਾ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਜਦੋਂ ਧਰਤੀ 'ਚ ਬੀਜ ਦੱਬ ਦਿੱਤਾ ਜਾਂਦਾ ਹੈ, ਬੀਜ ਕਿਸੇ ਹੋਰ ਰੰਗ ਦਾ, ਪਰ ਉਹਦੇ ਵਿੱਚੋਂ ਪੌਦਾ ਉੱਗਣਾ ਸ਼ੁਰੂ ਹੁੰਦਾ ਤਕਰੀਬਨ ਜ਼ਿਆਦਾਤਰ ਹਰੇ ਰੰਗ ਦਾ ਪਹਿਲਾਂ ਸ਼ੁਰੂ ਹੁੰਦਾ ਪੌਦਾ, ਫਿਰ ਉਹਦੇ ਵਿੱਚ ਟਾਹਣੀਆਂ ਵੱਖੋ ਵੱਖਰੀਆਂ ਲਗਰਾਂ ਉਹ ਫੁੱਟਦੀਆਂ ਨੇ, ਫਿਰ ਜਾ ਕੇ ਕਿਤੇ ਉਹਨਾਂ ਨੂੰ ਕਿੱਦਾਂ ਕਿੱਦਾਂ ਦੇ ਫੁੱਲ ਲੱਗਦੇ ਨੇ, ਫਿਰ ਫੁੱਲ ਹੌਲੀ ਹੌਲੀ ਪੱਕਦਾ, ਫੁੱਲ ਦੇ ਵਿੱਚ ਫਿਰ ਬੀਜ ਆ ਜਾਂਦਾ ਹੈ। ਆ ਕਰਾਮਾਤ ਹੈ ਜਿਹੜੀਆਂ ਅਸੀਂ ਕਹਿੰਦੇ ਨਾ ਕਰਾਮਾਤਾਂ, ਸਭ ਤੋਂ ਵੱਡੀਆਂ ਕਰਾਮਾਤਾਂ ਨੇ ਉਹ ਕੁਦਰਤ ਦੀਆਂ ਰਚੀਆਂ ਹੋਈਆਂ। ਇਹਨਾਂ ਕਰਾਮਾਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਾਡੇ ਸਾਹਮਣੇ ਅੱਗੇ ਰੱਖਦੀ ਹੈ, ਪਰ ਅਸੀਂ ਕੱਚ ਨਕੱਚ ਝੂਠੀਆਂ ਮੂਠੀਆਂ ਗੱਲਾਂ 'ਚ ਉਲਝੇ ਹੋਏ ਆ। ਅਸੀਂ ਕੋਈ ਹੱਥ ਦੀ ਸਫਾਈ ਦੇ ਨਾਲ ਸਾਨੂੰ ਇਦਾਂ ਕਹਿ ਲਓ ਵੀ ਮੂਰਖ ਬਣਾ ਕੇ, ਕੁਝ ਨਾ ਕੁਝ ਵਿਖਾ ਕੇ, ਜਾਦੂਗਰੀ ਵਿਖਾ ਕੇ ਇੱਧਰ ਉੱਧਰ ਸਾਨੂੰ ਲਾ ਰੱਖਦਾ। ਕਈ ਤੇ ਸਟੇਜਾਂ ਤੇ ਵੱਡੇ ਪੱਧਰ ਤੇ ਪਖੰਡ ਚੱਲ ਰਿਹਾ ਹੈ, ਲੱਤਾਂ ਬਾਹਾਂ ਮਾਰਦੇ ਨੇ, ਲਿਟਦੇ ਨੇ, ਬਹੁਤ ਕੁਝ ਕਰਦੇ ਨੇ, ਵੇਖ ਕੇ ਹਾਸਾ ਆਉਂਦਾ ਵੀ ਆਹ ਕੀ ਹੋ ਰਿਹਾ। ਪਰ ਅਸੀਂ ਉਹ ਪਖੰਡ ਦੇ ਵਿੱਚ ਹੀ ਉਲਝੀ ਜਾਂਦੇ ਆ ਵੀ ਆਓ ਇੱਥੇ ਤੁਹਾਨੂੰ ਤੰਦਰੁਸਤੀ, ਇੱਥੇ ਇਦਾਂ, ਇੱਥੇ ਇਦਾਂ। ਨਹੀਂ ਭਾਈ, ਇਦਾਂ ਕਿਸੇ ਦੇ ਵੀ ਵੱਸ 'ਚ ਨਹੀਂ ਹੈ ਇਹ ਗੱਲ। ਮੈਂ ਫੇਰ ਬੇਨਤੀ ਕਰਦਾ ਵੀ ਕਿਸੇ ਦੇ ਵੀ, ਸਾਡੇ 'ਚ ਵੀ ਬਹੁਤ ਪਖੰਡ ਹੈ ਵਿੱਚ। ਇਹ ਤਾਂ ਕਰਕੇ ਉਹਨਾਂ ਪਖੰਡੀਆਂ ਦੀਆਂ ਜੜਾਂ ਲੱਗੀ ਜਾਂਦੀਆਂ ਨੇ। ਜੇ ਅਸੀਂ ਵੀ ਇਦਾਂ ਦੇ ਜਿਹੜੀਆਂ ਹੈਗੀਆਂ ਨੇ ਗੱਲਾਂ ਬਾਤਾਂ ਸਟੇਜਾਂ ਤੋਂ ਸੁਣਾਉਨੇ ਆ, ਅਸੀਂ ਵੀ ਬਾਣੀ ਨਾਲ ਨਹੀਂ ਜੁੜੇ। ਬਾਣੀ ਇਹ ਦੁੱਖ ਸੁੱਖ ਬਾਰੇ ਕਹਿੰਦੀ ਹੈ, ਬੰਦਿਆ ਜ਼ਿੰਦਗੀ 'ਚ ਦੁੱਖ ਸੁੱਖ ਤੇਰਾ ਹਿੱਸਾ ਹੈ। ਬਾਬੇ ਨਾਨਕ ਦੇ ਸ਼ਬਦ ਨੇ, ਮੈਂ ਧਿਆਨ ਦੇ ਵਿੱਚ ਸੁਰਤ ਚ ਆ ਰਹੇ ਨੇ, ਨਾਨਕ ਬੋਲਣ ਝੱਖਣਾ। ਉੱਥੇ ਵੀ ਉਹ ਕੱਚ ਨਕੱਚ ਦੀ ਗੱਲ ਕਰਦੇ ਨੇ, ਕਹਿੰਦੇ ਤੇਰਾ ਬੋਲਣਾ ਇਹ ਕੱਚਾ ਹੈ। ਕਿਹੜਾ? ਦੁੱਖ ਛੱਡ ਮੰਗੀਐ ਹੈ ਸੁੱਖ। ਕਹਿੰਦੇ ਜੇ ਤੂੰ ਦੁੱਖਾਂ ਨੂੰ ਛੱਡ ਕੇ ਸੁੱਖਾਂ ਦੀ ਪ੍ਰਾਪਤੀ ਹੀ ਚਾਹੁੰਦਾ ਤਾਂ ਇਹ ਵੀ ਤੇਰਾ ਕੱਚ ਹੈ, ਇਹ ਸਤਿਗੁਰੂ ਨੂੰ ਭਾਉਂਦਾ ਨਹੀਂ ਹੈ। ਰਹਾਉ ਵਾਲੀਆਂ ਪੰਕਤੀਆਂ ਆਪਾਂ ਪੜ੍ਹੀਆਂ ਨੇ ਨਾ, ਅੰਧਾ ਕੱਚਾ ਕੱਚ ਨਕੱਚ। ਇਹ ਸਾਡੇ ਵਿੱਚ ਇਹ ਅੰਧਤਾ ਹੈ, ਇਹ ਕੱਚਪਣਾ ਹੈ। ਬਾਬਾ ਨਾਨਕ ਜੀ ਕਹਿ ਰਹੇ ਨੇ, ਨਾਨਕ ਬੋਲਣ ਝੱਖਣਾ, ਇਹ ਕੱਚਾ ਬੋਲ ਹੈ, ਝੱਖਣਾ ਬੋਲ ਹੈ। ਦੁੱਖ ਛੱਡ ਮੰਗੀਐ ਸੁੱਖ, ਦੁੱਖ ਸੁੱਖ ਦੋਏ ਦਰ ਕਪਰੇ, ਪਹਿਰੈ ਜਾਏ ਮਨੁੱਖ। ਅੱਗੇ ਨਾਲ ਲਿਖਿਆ, ਜਿੱਥੈ ਬੋਲਣ ਹਾਰੀਐ। ਕਹਿੰਦੇ ਇਹ ਪਤਾ ਹੋਵੇ ਨਾ ਵੀ ਇੱਥੇ ਬੋਲਿਆਂ ਹਾਰ ਹਾਈ ਹੋਏਗੀ, ਤਿੱਥੈ ਚੰਗੀ ਚੁੱਪ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਇਸ ਗੱਲ ਦੇ ਵਿੱਚ ਤੇ ਤੈਨੂੰ ਬੋਲਣ ਤੋਂ ਚੁੱਪ ਹੀ ਕਰ ਜਾਣਾ ਚਾਹੀਦਾ, ਕਿਉਂਕਿ ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਇਹ ਹਰ ਇੱਕ ਤੇ ਆਉਂਦੇ ਨੇ। ਪਰ ਗੁਰਬਾਣੀ ਦਾ ਗਿਆਨ ਸਮਝ ਕੇ ਬੰਦਾ ਇਹਨਾਂ ਦੁੱਖਾਂ ਦੇ ਵਿੱਚ ਵੀ ਸੁੱਖ ਦੀ ਅਵਸਥਾ ਦੇ ਵਿੱਚ ਰਹਿ ਸਕਦਾ। ਆਹ ਫਰਕ ਜ਼ਰੂਰ ਹੈ। ਗੁਰਬਾਣੀ ਪੜ੍ਹ ਕੇ ਮਨੁੱਖ ਦੁੱਖਾਂ ਨੂੰ ਸਹਾਰ ਬੜੇ ਆਰਾਮ ਨਾਲ ਜਾਂਦਾ, ਕਿਉਂਕਿ ਉਹਨੂੰ ਪਹਿਲਾਂ ਮਨ ਨੂੰ ਸੋਝੀ ਆਈ ਹੋਈ ਹੈ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਇਹਨਾਂ ਪੰਕਤੀਆਂ ਦੇ ਵਿੱਚ ਵੀ ਜ਼ਿਕਰ ਕਰਵਾ ਰਹੇ ਨੇ। ਕਹਿੰਦੇ ਬੰਦਿਆ, ਉਹ ਮਾਲਕ ਦੇ ਹੱਥ ਵਸ ਦੇ ਵਿੱਚ ਹੈ। ਵੇਖ, ਬੀਜ ਬੀਜ ਤੋਂ ਫਿਰ ਪੌਦਾ ਪੈਦਾ ਹੋਇਆ। ਆਪਾਂ ਗੱਲ ਕਰ ਰਹੇ ਸੀ, ਹਰਾ ਹੋਇਆ, ਫਿਰ ਫੁੱਲ ਟਹਿਣੀਆਂ ਲੱਗੀਆਂ, ਫਲ ਲੱਗਿਆ, ਫਲ ਪੱਕਿਆ, ਉਹਦੇ ਵਿੱਚ ਫਿਰ ਉਦਾਂ ਦਾ ਬੀਜ ਪੈਦਾ ਹੋ ਗਿਆ। ਆਖਰਕਾਰ ਫਿਰ ਬੀਜ ਦਾ ਰੂਪ ਬਣ ਗਿਆ, ਸਮਾਂ ਪਾ ਕੇ ਫਿਰ ਉਹ ਬੀਜ ਹੋ ਗਿਆ, ਫਿਰ ਉਹ ਧਰਤੀ ਚ ਹੁੰਦਾ। ਐਸੇ ਤਰ੍ਹਾਂ ਆ ਕੁਦਰਤ ਦੀ ਜਿਹੜੀ ਖੇਡ ਹੈ, ਜਾ ਕੇ ਰੁੱਖ ਬਿਰਖ ਆਰਾਓ, ਇਹ ਮਾਲਕ ਨੇ ਸਾਰੀ ਜਿਹੜੀ ਵੱਖੋ ਵੱਖਰੀਆਂ ਜੂਨਾਂ ਪੈਦਾ ਹੋ ਰਹੀਆਂ ਨੇ, ਸਦੀਆਂ ਤੋਂ ਹੁੰਦਾ ਆ ਰਿਹਾ ਹੈ। ਧਰਤੀ ਚੋਂ ਪੌਦੇ ਉੱਗ ਰਹੇ ਨੇ, ਇਹ ਸਜਾਵਟ ਉਹ ਮਾਲਕ ਨੇ ਕੀਤੀ ਹੋਈ ਹੈ। ਜੇਹੀ ਧਾਤ ਤੇਹਾ ਤਿਨ ਨਾਉ। ਧਾਤ ਦਾ ਮਤਲਬ ਅਸਲਾ ਕਹਿ ਲਓ, ਜਿਵੇਂ ਆਪਣੇ ਵਿੱਚ ਪੰਜ ਧਾਤਾਂ ਨੇ ਜਾਂ ਕੋਈ ਵੀ ਧਾਤ ਹੈ, ਉਹਨੂੰ ਅਸੀਂ ਉਹੋ ਜਿਹਾ ਨਾਮ ਦੇ ਦਿੱਤਾ। ਜਿਹੋ ਜਿਹਾ ਰੁੱਖ, ਜਿਹੋ ਜਿਹੀ ਉਹਦੀ, ਇਦਾਂ ਕਹਿ ਲਓ ਵੀ ਜਿਹੋ ਜਿਹਾ ਉਹਦਾ ਅਸਲ ਹੈ, ਅਸੀਂ ਉਹਨਾਂ ਦੇ ਨਾਮ ਰੱਖ ਲਏ। ਹੁਣ ਹਰੇਕ ਰੁੱਖ ਦਾ ਇੱਕ ਨਾਮ ਹੈ। ਇਹ ਵੱਖਰੀ ਗੱਲ ਆ ਵੀ ਸਾਨੂੰ ਕੁਝ ਰੁੱਖਾਂ ਦੇ ਨਾਮ ਨਾ ਪਤਾ ਹੋਵੇ ਜਦੋਂ ਕਿਤੇ ਬਾਹਰ ਘੁੰਮਣ ਜਾਂਦੇ ਆ, ਪਰ ਆਮ ਕਰਕੇ ਆਪਾਂ ਵੇਖੋ ਰੁੱਖ ਕਿੰਨੇ ਨੇ। ਕਿਸੇ ਨੂੰ ਆਪਾਂ ਟਾਹਲੀ ਕਹਿੰਦੇ ਆ, ਕਿਸੇ ਨੂੰ ਕਿੱਕਰ ਕਹਿੰਦੇ ਆ, ਕਿਸੇ ਨੂੰ ਸਫੈਦਾ ਕਹਿੰਦੇ ਆ, ਕਿਸੇ ਨੂੰ ਡੇਕ, ਕਿਸੇ ਨੂੰ ਨਿੰਮ, ਵੱਖੋ ਵੱਖਰੇ ਦਰਖਤ ਨੇ। ਉਹੋ ਜਿਹਾ ਉਹਨਾਂ ਦਾ ਨਾਮ ਮਨੁੱਖਤਾ ਨੇ ਇਸ ਸੰਸਾਰ ਦੇ ਵਿੱਚ ਸਾਡੇ ਦਾਨੇ ਮਨੁੱਖਾਂ ਨੇ ਰੱਖਿਆ। ਉਹ ਮਾਲਕ ਨੇ ਇਦਾਂ ਕਹਿ ਲਓ ਸਾਡਾ ਨਾਮ ਵੀ ਇਹ ਪੰਜ ਧਾਤਾਂ ਦਾ ਪੁਤਲਾ ਹੈ, ਇਹਦਾ ਨਾਮ ਮਨੁੱਖ ਹੈ। ਜਿੰਨੇ ਵੀ ਤੁਸੀਂ ਆਪਾਂ ਬੈਠੇ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਜੇਹੀ ਧਾਤ ਤੇਹਾ ਤਿਨ ਨਾਉ, ਫੁੱਲ ਭਾਉ ਫਲ ਲਿਖਿਆ ਪਾਏ। ਕਹਿੰਦੇ ਨਾਲ ਇਹ ਗੱਲ ਕਰਕੇ ਫਿਰ ਅਗਲੀਆਂ ਪੰਕਤੀਆਂ 'ਚ ਸਤਿਗੁਰੂ ਜੀ ਜ਼ਿਕਰ ਕਰਦੇ ਨੇ, ਕਹਿੰਦੇ ਇਸੇ ਤਰ੍ਹਾਂ ਜਿਹੋ ਜਿਹੀ ਕਿਸੇ ਦੀ ਭਾਵਨਾ ਹੈ, ਇਦਾਂ ਮੰਨ ਲਓ ਵੀ ਇਹ ਉਹਦਾ ਬੀਜ ਹੈ, ਉਹ ਬੀਜ ਬੀਜ ਰਿਹਾ ਹੈ।
ਫੁੱਲ ਭਾਉ ਫਲ ਲਿਖਿਆ ਪਾਏ, ਫਿਰ ਉਹੋ ਜਿਹੀ ਉਸ ਨੂੰ ਫਲ ਲੱਗੇਗਾ। ਆਪ ਬੀਜ ਆਪੇ ਹੀ ਖਾਏ। ਕਹਿੰਦੇ ਹਰੇਕ ਮਨੁੱਖ ਜੋ ਕੁਝ ਬੀਜ ਬੀਜਦਾ, ਜਿਹੋ ਜਿਹੇ ਕਰਮ ਕਰਦਾ, ਵੈਸਾ ਹੀ ਉਸ ਦਾ ਜੀਵਨ ਉਸਰਦਾ, ਵੈਸਾ ਹੀ ਉਸ ਨੂੰ ਰਿਜ਼ਲਟ ਮਿਲਦਾ। ਮੰਦੇ ਕਰਨ ਵਾਲੇ ਨੂੰ ਮੰਦਾ, ਚੰਗੇ ਕਰਨ ਵਾਲੇ ਨੂੰ ਚੰਗਾ। ਇੱਥੋਂ ਤੱਕ ਆਪਾਂ ਰਹਾਉ ਤੋਂ ਅੱਗੇ ਵਾਲੀ ਇੱਕ ਪੰਕਤੀ ਵਿਚਾਰੀ ਹੈ, ਅਗਲੀਆਂ ਪੰਕਤੀਆਂ ਨੂੰ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸੋ ਸਤਿਗੁਰੂ ਜੀ ਨੇ ਸਾਨੂੰ ਆਪੇ ਬੀਜ ਆਪੇ ਹੀ ਖਾ, ਜਪਜੀ ਸਾਹਿਬ ਚ ਵੀ ਆਪਾਂ ਪੜ੍ਹ ਕੇ ਆਏ ਸੀ। ਬਹੁਤ ਵਾਰੀ ਆਪਾਂ ਗੱਲ ਕੀਤੀ ਹੈ ਵੀ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਪੜ੍ਹਦੇ ਆ ਭਾਈ, ਜੋ ਜਿੱਥੋਂ ਤੱਕ ਆਪਾਂ ਇਹ ਸ਼ਬਦ ਪੜ੍ਹਦੇ ਆ ਰਹੇ ਆ, ਤਰੀਕੇ ਵੱਖੋ ਵੱਖਰੇ ਵਰਤ ਕੇ ਗੁਰੂ ਪਾਤਸ਼ਾਹ ਸਾਨੂੰ ਗੱਲ ਇੱਕੋ ਹੀ ਸਮਝਾ ਰਹੇ ਨੇ ਵੀ ਇੱਕ ਓੰਕਾਰ ਉਸ ਮਾਲਕ ਦੇ ਨਾਲ ਜੁੜ ਜਾ। ਅੱਜ ਦੇ ਸ਼ਬਦ ਦੇ ਵਿੱਚ ਵੀ ਉਹੀ ਸਾਨੂੰ ਸਿੱਖਿਆ ਗੁਰੂ ਪਾਤਸ਼ਾਹ ਜੀ ਦੇ ਰਹੇ ਨੇ, ਸਮਝ ਦੇ ਵਿੱਚ ਆ ਰਹੀ ਹੈ। ਗੁਰੂ ਜੀ ਕਿਰਪਾ ਕਰ ਰਹੇ ਨੇ, ਸਾਡਾ ਮਨ ਸੰਭਲ ਜਾਏ, ਸਮਝ ਜਾਏ, ਮਨ ਦੇ ਵਿੱਚ ਆਪਾਂ ਚਾਨਣ ਕਰੀਏ, ਅੰਧਾ ਕੱਚਾ ਕੱਚ ਨਿਕੱਚ ਆਪਾਂ ਆਪਣੇ ਅੰਦਰੋਂ ਕੱਢ ਕੇ ਉਸ ਨੂੰ ਸੱਚ ਭਾਉਂਦਾ, ਸੱਚ ਨਾਲ ਜੁੜੀਏ। ਗੁਰੂ ਪਾਤਸ਼ਾਹ ਜੀ ਨੇ ਆਖਿਆ, ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚ ਨਿਕੱਚ ਰਹਾਉ। ਸੋ ਸ਼ਬਦ ਵਿਚਾਰ ਕਰਦੇ ਤੋਂ ਕਈ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਊਣ ਚੁੱਕਾਂ ਹੋ ਜਾਂਦੀਆਂ ਨੇ ਜੀ। ਆਪ ਸਮੂਹ ਸੰਗਤ ਬਖਸ਼ਣ ਜੋਗੋਂ, ਭੁੱਲਾਂ ਚੁੱਕਾਂ ਲਈ ਮਾਫੀ ਬਖਸ਼ਣੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।